ਕਿਸਾਨਾਂ ਦੇ ਉੱਪਰ ਤਸ਼ੱਦਦ ਦੇ ਚਲਦੇ ਔਰ ਜਿਹੜੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਰੋਸ ਵਜੋਂ ਅੱਜ ਕਾਲਾ ਦਿਵਸ ਜਿਹੜਾ ਕਿਸਾਨਾਂ ਵੱਲੋਂ ਮਨਾਇਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਡੀਸੀ ਦਫ਼ਤਰ ਦੇ ਬਾਹਰ ਅੱਜ ਕਿਸਾਨਾਂ ਵੱਲੋਂ ਜਿਹੜਾ ਕਿ ਕਾਲਾ ਦਿਵਸ ਜਿਹੜਾ ਮਨਾਇਆ ਗਿਆ ਔਰ ਉਸ ਦੇ ਚਲਦੇ ਉਹਨਾਂ ਵੱਲੋਂ ਅੱਜ ਜਿਹੜੇ ਖੱਟਰ ਸਰਕਾਰ ਦੇ ਕਹੀਏ, ਕੇਂਦਰ ਸਰਕਾਰ ਦੇ ਕਹੀਏ, ਪੁਤਲੇ ਫੂਕੇ ਗਏ। ਉੱਤੇ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਪਹਿਲੇ ਵੀ ਤਿੰਨ ਜਿਹੜੇ ਕਾਨੂੰਨ ਜਿਹੜੇ ਆ ਇਹਨਾਂ ਵੱਲੋਂ ਲਾਗੂ ਕੀਤੇ ਗਏ ਸੀ ਔਰ ਉਹਨਾਂ ਨੂੰ ਮੰਨ ਲਿੱਤਾ ਗਿਆ ਸੀਗਾ, ਲੇਕਿਨ ਉਹਨਾਂ ਨੂੰ ਇੰਪਲੀਮੈਂਟ ਨਾ ਕਰਨ ਦੇ ਚਲਦੇ ਦੁਬਾਰਾ ਤੋਂ ਇਹਨਾਂ ਵੱਲੋਂ ਪ੍ਰੋਟੈਸਟ ਜਿਹੜੇ ਉਹ ਕੀਤੇ ਜਾ ਰਹੇ ਹੈਗੇ ਸਰਕਾਰਾਂ ਦੇ ਖਿਲਾਫ। ਔਰ ਇਹਨਾਂ ਵੱਲੋਂ ਇਹੀ ਆਵਾਜ਼ ਚੁੱਕੀ ਜਾ ਰਹੀ ਹੈ ਕਿ ਜਦ ਤੱਕ ਇਹਨਾਂ ਦੇ ਜਿਹੜੇ ਕਾਨੂੰਨ ਜਿਹੜੇ ਬਣਾਏ ਗਏ ਨੇ ਜਾਂ ਇਹਨਾਂ ਦੇ ਉੱਪਰ ਜਿਹੜੇ ਥੋਪੇ ਜਾ ਰਹੇ ਨੇ, ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਜਦ ਤੱਕ ਇਹਨਾਂ ਨੂੰ ਲਾਗੂ ਨਹੀਂ ਕਰਵਾ ਲਿੱਤਾ ਜਾਂਦਾ ਤਦ ਤੱਕ ਇਹਨਾਂ ਦੇ ਜਿਹੜੇ ਇਹ ਪ੍ਰਦਰਸ਼ਨ ਜਿਹੜੇ ਕਿਸਾਨਾਂ ਦੇ ਹੈਗੇ ਇਹ ਲਗਾਤਾਰ ਜਾਰੀ ਰਹਿਣਗੇ।
कि शहर है धुआं धुआं, हर नजर में खौफ का मंजर है, किस पर करे यकीन, यहाँ हुक्मरानों के हाथ में छुपा खंजर है। ਲੋਕਤੰਤਰ ਦੇ ਵਿੱਚ ਸਭ ਦਾ ਅਧਿਕਾਰ ਹੈ। ਇਸ ਦੇਸ਼ ਦੇ ਵਿੱਚ ਇੱਕ ਸੰਵਿਧਾਨ ਹੈ, ਦੇਸ਼ ਦਾ ਸੰਵਿਧਾਨ ਹੈ, ਉਸ ਸੰਵਿਧਾਨ ਦੇ ਵਿੱਚ ਸਭ ਨੂੰ ਰਾਈਟਸ ਦਿੱਤੇ ਗਏ ਨੇ ਔਰ ਲੋਕਤੰਤਰ 'ਚ ਸਭ ਦਾ ਅਧਿਕਾਰ ਹੈ ਕਿ ਉਹ ਆਪਣੇ ਹੱਕ ਤੇ ਸੱਚ ਦੀ ਆਵਾਜ਼ ਚੁੱਕ ਸਕਦੇ ਨੇ। ਤੇ ਜੇ ਕਿਸਾਨ ਆਪਣੇ ਹੱਕ ਤੇ ਸੱਚ ਦੀ ਆਵਾਜ਼ ਚੁੱਕ ਰਹੇ ਨੇ ਤੇ ਇਹਦੇ ਤੋਂ ਸੈਂਟਰ ਸਰਕਾਰ ਨੂੰ ਕੀ ਪ੍ਰੋਬਲਮ ਹੈ? ਇਹ ਬੜੇ ਸੋਚਣ ਵਾਲੀ ਗੱਲ ਹੈ, ਕਿਉਂਕਿ ਜਿਹੜੀਆਂ ਗੱਲਾਂ ਅੱਜ ਕਿਸਾਨ ਕਰ ਰਹੇ ਨੇ ਇਹ ਕੋਈ ਨਵੀਆਂ ਤਾਂ ਹੈ ਨਹੀਂ। ਇਹ ਪਹਿਲੇ ਵੀ ਜਿਹੜੇ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਜਿਹੜੇ ਲਾਗੂ ਕੀਤੇ ਸੀ, ਉਹ ਕਾਨੂੰਨਾਂ ਦੇ ਅਗੇਂਸਟ ਪ੍ਰੋਟੈਸਟ ਚੱਲੇ ਸੀ ਔਰ ਉਸ ਜਿਹੜੇ ਉਸ ਟਾਈਮ ਤੇ ਕੇਂਦਰ ਸਰਕਾਰ ਦੇ ਵੱਲੋਂ ਕਾਨੂੰਨ ਵਾਪਸ ਲਏ ਸੀ, ਪਰ ਹੁਣ ਇਸ ਵੇਲੇ ਉਹਨਾਂ ਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ। ਅਸੀਂ ਦੁਬਾਰਾ ਜਿਹੜੇ ਕਿਸਾਨ ਨੇ ਉਹ ਦੁਬਾਰਾ ਆਪਣੀ ਜਿਹੜੀ ਆਵਾਜ਼ ਚੁੱਕ ਰਹੇ ਨੇ। ਇਹ ਬੜੇ ਸੋਚਣ ਵਾਲੀ ਗੱਲ ਹੈ ਕਿ ਉਹਨਾਂ ਦੇ ਉੱਤੇ ਗੋਲੀਆਂ ਚਲਾਉਣਗੇ। ਇਹਨਾਂ ਨੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਦਿੱਤਾ ਕਿ ਇਹ ਆਪਣੇ ਦੇਸ਼ ਵਾਸੀ ਨਹੀਂ ਹੈਗੇ, ਇਹ ਇਹ ਜਿਸ ਤਰ੍ਹਾਂ ਕੋਈ ਇੰਟਰਨੈਸ਼ਨਲ ਬਾਰਡਰ ਹੁੰਦਾ ਵਾ ਉਸ ਤਰੀਕੇ ਦੇ ਨਾਲ ਇਹਨਾਂ ਨੂੰ ਜਿਹੜਾ ਟਰੀਟ ਕੀਤਾ ਜਾ ਰਿਹਾ। ਉਹ ਇੰਨਾ ਕੁ ਤਗੜਾ ਜਿਹੜਾ ਉੱਥੇ ਇਹਨਾਂ ਵਾਸਤੇ ਉਹਨਾਂ ਨੂੰ ਰੋਕਣ ਵਾਸਤੇ ਤਾਮਝਾਮ ਜਿਹੜਾ ਹੈ ਸੈਂਟਰ ਸਰਕਾਰ ਵੱਲੋਂ ਤਿਆਰ ਕੀਤਾ ਗਿਆ। ਬੜੇ ਅਫਸੋਸ ਦੀ ਗੱਲ ਹੈ। ਔਰ ਮੈਂ ਇੱਥੇ ਇਹ ਗੱਲ ਜ਼ਰੂਰ ਕਹੂੰਗੀ ਕਿ ਇੱਕ ਕਿਸਾਨ ਮੰਗ ਕੀ ਰਿਹਾ? ਐਮਐਸਪੀ। ਇੱਕ ਕਿਸਾਨ ਜਦੋਂ ਕੋਈ ਚੀਜ਼ ਖਰੀਦਣ ਜਾਂਦਾ ਹੈ ਤਾਂ ਉਹ ਐਮਆਰਪੀ ਤੇ ਖਰੀਦਦਾ ਹੈ, ਮੈਕਸਿਮਮ ਰਿਟੇਲ ਪ੍ਰਾਈਸ, ਤੇ ਉਹ ਮੰਗ ਕੀ ਰਿਹਾ? Minimum support price. ਤੁਸੀਂ ਉਹਨੂੰ ਐਮਐਸਪੀ ਕਿਉਂ ਨਹੀਂ ਦੇ ਸਕਦੇ? ਕਿ ਅਗਰ ਇੱਕ ਦੇਸ਼ ਦਾ ਕਿਸਾਨ ਅਗਰ ਉਹ ਭੁੱਖਾ ਰਹਿ ਜਾਏਗਾ, ਅਗਰ ਦੇਸ਼ ਦਾ ਕਿਸਾਨ ਗੁਰਬਤ ਤੇ ਗਰੀਬੀ ਚ ਆ ਜਾਏਗਾ, ਕੀ ਸਾਡਾ ਦੇਸ਼ ਜਿਹੜਾ ਵਾ ਉਹ ਖੁਸ਼ਹਾਲ ਹੋ ਸਕਦਾ ਹੈ? ਯਾਦ ਕਰੋ ਉੱਨੀ ਸੌ ਪੈਂਹਠ ਦਾ ਮੈਦਾਨੀ ਜੰਗ, ਜਿਹਦੇ ਵਿੱਚ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਨਾਅਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ। ਅੱਜ ਤੁਸੀਂ ਜਵਾਨਾਂ ਨੂੰ ਉਹਨਾਂ ਕਿਸਾਨਾਂ ਦੇ ਅਗੇਂਸਟ ਖੜਾ ਕਰਦੇ ਪਏ ਹੋ, ਪਰ ਜਿਹੜੇ ਜ਼ਮੀਰ ਦੀ ਆਵਾਜ਼ ਨੇ ਉਹ ਆਪਣੀ ਜ਼ਮੀਰ ਦੀ ਆਵਾਜ਼ ਜ਼ਰੂਰ ਸੁਣਨਗੇ ਜਵਾਨ ਔਰ ਕਿਸਾਨਾਂ ਦੇ ਉੱਤੇ ਤਸ਼ੱਦਦ ਨਹੀਂ ਕਰਨਗੇ। ਔਰ ਮੈਂ ਇਹ ਗੱਲ ਜ਼ਰੂਰ ਕਹੂੰਗੀ ਕਿ ਉਸ ਵੇਲੇ ਵੀ ਸੀ ਔਰ ਅੱਜ ਵੀ ਔਰ ਹਮੇਸ਼ਾ ਹੀ ਰਹੇਗਾ, ਜੇ ਸਾਡੇ ਦੇਸ਼ ਦਾ ਕਿਸਾਨ ਅੰਨਦਾਤਾ ਅਗਰ ਖੁਸ਼ਹਾਲ ਹੈ ਤਾਂ ਸਾਡਾ ਦੇਸ਼ ਜਿਹੜਾ ਹੈ ਉਹ ਖੁਸ਼ਹਾਲ ਹੋ ਸਕਦਾ ਹੈ, ਵਰਲਡ ਵਾਈਡ ਤੇ ਅਸੀਂ ਤਰੱਕੀ ਕਰ ਸਕਦੇ ਹਾਂ।
ਔਰ ਮੈਂ ਇਹ ਜ਼ਰੂਰ ਕਹੂੰਗੀ ਕਿ ਜਿਹੜਾ ਇਹਨਾਂ ਨੇ ਸ਼ੁਭਕਰਨ ਸਿੰਘ ਨੂੰ ਮਾਰ ਦਿੱਤਾ, ਕਿਸਾਨ ਸਾਡੇ ਪਹਿਲੇ ਵੀ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਆਪਣੀਆਂ ਸ਼ਹਾਦਤਾਂ ਦੇ ਚੁੱਕੇ ਨੇ, ਹੁਣ ਵੀ ਕਿਸਾਨਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਸ਼ੁਭਕਰਨ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ। ਇਹ ਮੈਂ ਜ਼ਰੂਰ ਕਹੂੰਗੀ ਕਿ ਵਕਤ ਪੈਣ ਤੇ ਗੂੰਗੀਆਂ ਚੀਕਾਂ ਵੀ ਆਵਾਜ਼ ਬਣਦੀਆਂ ਨੇ, ਜਦੋਂ ਜ਼ੁਲਮ ਦੀ ਹੋ ਜਾਏ ਅੱਤ ਉਦੋਂ ਚਿੜੀਆਂ ਬਾਜ ਬਣਦੀਆਂ ਨੇ। ਇਹ ਬਾਜ ਨਾ ਬਣ ਜਾਣ, ਇਸ ਕਰਕੇ ਸਾਡੇ ਹੱਕ ਤੇ ਸੱਚ ਦੀ ਆਵਾਜ਼, ਕਿਸਾਨਾਂ ਦੇ ਹੱਕ ਤੇ ਸੱਚ ਦੀ ਆਵਾਜ਼ ਜਿਹੜੀ ਹੈ ਉਹ ਸੁਣੋ ਮੋਦੀ ਜੀ, ਇਹਨਾਂ ਦੀ ਗੱਲ ਸੁਣੋ, ਕਿਉਂਕਿ ਇਹਨਾਂ ਦੀ ਜਿਹੜੀ ਆਵਾਜ਼ ਹੈ ਉਹ ਸੱਚਾਈ ਦੀ ਆਵਾਜ਼ ਹੈ। ਔਰ ਆਖਿਰ 'ਚ ਮੈਂ ਇਹੀ ਬੇਨਤੀ ਕਰਾਂਗੀ ਕਿ ਇਹਨਾਂ ਦੇ ਉੱਤੇ ਤਸ਼ੱਦਦ ਨਾ ਕੀਤਾ ਜਾਏ। ਔਰ ਜਿਹੜਾ ਮੇਰਾ ਵੀਰ ਸ਼ੁਭਕਰਨ, ਜਿਹਨੇ ਆਪਣੀ ਸ਼ਹਾਦਤ ਦੇ ਦਿੱਤੀ ਕਿਸਾਨੀ ਅੰਦੋਲਨ ਕਰਕੇ, ਉਹਦੇ ਵਾਸਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਮਰ ਕੇ ਮਰਦੇ ਰੋਜ਼ ਅਨੇਕਾਂ, ਮਰ ਕੇ ਜਿਉਂਦਾ ਟਾਵਾਂ, ਆਪਣੇ ਲਹੂ ਨਾਲ ਲਿਖ ਚੱਲੇ ਹਾਂ ਸਮਿਆਂ ਦਾ ਸਿਰਨਾਵਾਂ, ਆਪਣੇ ਲਹੂ ਨਾਲ ਲਿਖ ਚੱਲੇ ਹਾਂ ਸਮਿਆਂ ਦਾ ਸਿਰਨਾਵਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿਹੜੀਆਂ ਕਿਸਾਨਾਂ ਦੀਆਂ ਡਿਮਾਂਡਾਂ ਨੇ, ਇਹ ਅਸੀਂ ਦੁਬਾਰਾ ਨਹੀਂ ਮੰਗ ਰਹੇ, ਕਿਉਂ ਸਰਕਾਰ ਨੇ ਮੰਨੀਆਂ ਨੇ। ਜਿਹੜੀ ਸਰਕਾਰ ਨੇ ਮੰਨੀ ਆ, ਉਹ ਲਾਗੂ ਨਹੀਂ ਕਰੇ ਕਦੀ। ਸ- ਸਰਕਾਰ ਨੂੰ ਕਿਹਾ ਹੈ ਵੀ ਜਿਹੜੀ ਤੁਸੀਂ ਡਿਮਾਂਡਾਂ ਮੰਗੀਆਂ ਮੰਨੀਆਂ ਨੇ, ਉਹ ਕਮ ਸੇ ਕਮ ਲਾਗੂ ਤਾਂ ਕਰੋ। ਪਰ ਸਰਕਾਰ ਕੀ ਕਰ ਰਹੀ ਹੈ? ਹੁਣ ਜਿਹੜਾ ਉੱਥੇ ਸਿੰਘੂ ਬਾਰਡਰ ਤੇ ਜਾਂ ਖਨੌਰੀ ਬਾਰਡਰ ਤੇ ਜਿਹੜੀ ਘਟਨਾ ਵਾਪਰੀ ਹੈ, ਉਹ ਬਹੁਤ ਹੀ ਮੰਦਭਾਗੀ ਹੈ। ਹੁਣ ਸ- ਮੈਂ ਕੱਲ ਪੜਿਆ, ਟੀਵੀ 'ਚ ਆਇਆ ਕਰਦਾ ਵੀ Haryana ਸਰਕਾਰ ਹੈ ਜਿਹੜੀ, ਉਹ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰੇ ਕਰਦੀ ਆ, ਉਹਦੇ ਟਰੈਕਟਰ ਜਾਮ ਕਰੇ ਕਰਦੀ ਆ, ਉਹਦੇ ਬੈਂਕ ਖਾਤੇ ਜਾਮ ਕਰੇ ਕਰਦੀ ਆ, ਜਦੋਂ ਕਿ ਹੁੱਲੜਬਾਜੀ ਆ ਜਿਹੜੀ, ਉਹ Haryana ਸਰਕਾਰ ਨੇ ਕੀਤੀ ਆ, ਨਾ ਕਿ ਕਿਸਾਨਾਂ ਨੇ। ਸੋ ਮੈਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਵੀ, ਸੈਂਟਰ ਸਰਕਾਰ ਤੋਂ ਵੀ ਤੇ Haryana ਸਰਕਾਰ ਤੋਂ ਵੀ ਮੰਗ ਕਰਦਾ ਵੀ ਜਿਹੜਾ ਤਸ਼ੱਦਦ ਹੈ ਬੰਦ ਕੀਤਾ ਜਾਵੇ, ਨਹੀਂ ਤੇ ਆਉਣ ਵਾਲੇ ਸਮੇਂ ਵਿੱਚ ਜਿਹੜਾ ਜਿਹੜਾ ਸੰਘਰਸ਼ ਹੈ ਇਹ, ਇਹ ਕੋਈ ਭਿਆਨਕ ਰੂਪ ਨਾ ਧਾਰ ਲਵੇ।
ਜਿਹੜਾ ਇਹ ਅੰਦੋਲਨ ਕਿਸਾਨਾਂ ਦਾ ਦੋ ਚੱਲ ਰਿਹਾ ਹੈ, ਉਹਦੇ ਸੰਬੰਧ ਦੇ ਵਿੱਚ ਬੀਜੇਪੀ ਸਰਕਾਰ ਨੇ ਜੋ ਤਸ਼ੱਦਦ ਉਹਨਾਂ ਤੇ ਕੀਤਾ ਹੈ, ਉਹਦੀ ਪੂਰੀ ਨਿਖੇਧੀ ਕਰਦੇ ਹਾਂ ਅਸੀਂ। ਔਰ ਜਿਹੜਾ ਮੁੰਡਾ ਇਹਨਾਂ ਨੇ ਸ਼ਹੀਦ ਕਰ ਦਿੱਤਾ, ਉਹ ਇੱਕੀ ਸਾਲ ਦਾ ਮੁੰਡਾ, ਦਸ ਲੱਖ ਰੁਪਈਆ ਉਹਦੇ ਸਿਰ ਤੇ ਕਰਜ਼ਾ ਆ ਔਰ ਉਹਦਾ ਪਿਓ ਜਿਹੜਾ ਆ ਉਹ ਗੁਜ਼ਰ ਚੁੱਕਾ ਹੈ ਤੇ ਦੋ ਭੈਣਾਂ ਉਹਦੀਆਂ ਰਹਿ ਗਈਆਂ ਨੇ, ਇੱਕ ਮਾਂ ਰਹਿ ਗਈ ਹੈ। ਇਹ ਬਹੁਤ ਮੰਦਭਾਗੀ ਘਟਨਾ ਹੈ। ਦੇਖੋ, ਜਿਹੜੀ ਮੋਦੀ ਸਰਕਾਰ ਹੈ, ਇਹ ਜਿੱਥੇ ਜਿੱਥੇ ਵੀ ਬੀਜੇਪੀ ਦੀ ਸਟੇਟਾਂ ਦੇ ਵਿੱਚ ਸਰਕਾਰ ਹੈ, ਉਹ ਕਿਸਾਨ ਵਿਰੋਧੀ ਹੈ ਔਰ ਜਿਹੜੇ ਇਹਨਾਂ ਦੇ ਚਮਚੇ ਨੇ ਉਹ ਵੀ ਕਿਸਾਨ ਵਿਰੋਧੀ ਨੇ। ਐਜੀਟੇਸ਼ਨ ਤੇ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਕਿਸਾਨੀ, ਅਮਰੀਕਾ, ਅਫਰੀਕਾ, ਯੂਰਪੀ ਯੂਨੀਅਨ ਦੇ ਵਿੱਚ ਤੁਸੀਂ ਸਾਰਿਆਂ ਨੇ ਸੁਣਿਆ, ਪੜ੍ਹਿਆ, ਦੇਖਿਆ ਕਿ ਉੱਥੇ ਵੀ ਐਜੀਟੇਸ਼ਨ ਚੱਲ ਰਹੇ ਨੇ, ਪਰ ਐਡਾ ਵੱਡਾ ਤਸ਼ੱਦਦ ਉੱਥੇ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਕਿਉਂਕਿ ਸਾਰੀ ਦੁਨੀਆ ਦੇ ਕਿਸਾਨਾਂ ਦੀ ਮੰਗ ਹੈ ਕਿ ਜਿਹੜਾ ਡਬਲਯੂ ਟੀ ਓ ਸਮਝੌਤਾ ਇਹਨੂੰ ਰੱਦ ਕੀਤਾ ਜਾਏ, ਡਬਲਯੂ ਟੀ ਓ ਤੋਂ ਜਿਹੜੇ ਕੰਟਰੀ ਨੇ ਬਾਹਰ ਆਉਣ ਔਰ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਕਿਸਾਨੀ ਹੈ, ਜਿਹਦੇ ਵਾਸਤੇ ਲੋਕੀ ਅਰਥ ਵਿਵਸਥਾ ਜਿਹੜੀ ਹਿੰਦੁਸਤਾਨ ਦੀ ਖੜੀ ਹੈ ਜਾਂ ਹਰ ਦੁ- ਦੁਨੀਆ ਦੀ ਖੜੀ ਹੈ, ਇਹਦੇ ਵਿੱਚ ਕਿਸਾਨੀ ਹੋਣਾ ਜ਼ਰੂਰੀ ਹੈ, ਕਿਉਂਕਿ ਕਿਸਾਨੀ ਜਿਹੜੀ ਹੈ ਉਹ ਸੱਠ ਪਰਸੈਂਟ ਤੇ ਰੁਜ਼ਗਾਰ ਦੇ ਰਹੀ ਹੈ।
ਸੱਠ ਪਰਸੈਂਟ ਰੁਜ਼ਗਾਰ ਦੇ ਰਹੀ ਹੈ ਔਰ ਇਸ ਦੇ ਨਾਲ ਹਰ ਘਰ ਨੂੰ, ਹਰ ਜੀਅ ਨੂੰ ਖਾਣ ਵਾਸਤੇ ਜਿਹੜਾ ਉਹਦੀ ਹੈਸੀਅਤ ਦੇ ਮੁਤਾਬਕ ਜਿਹੜਾ ਉਹ ਅੰਨ ਦੇ ਰਹੀ ਹੈ। ਪਰ ਇਹ ਸਰਕਾਰ ਜਿਹੜੀ ਕਿ ਨੈਸ਼ਨਲ ਸਿਕਿਉਰਿਟੀ ਫੂਡ ਐਕਟ ਹੈਗਾ, ਉਹਦੇ ਤਹਿਤ ਵੀ ਵਿਚਾਰ ਨਹੀਂ ਕਰ ਰਹੇ, ਕਿਉਂਕਿ ਐਸੈਂਸ਼ੀਅਲ ਕਮੋਡਿਟੀ ਦੇ ਵਿੱਚ ਸਰਕਾਰਾਂ ਦਾ ਫਰਜ਼ ਬਣਦਾ ਕਿ ਹਰ ਇਨਸਾਨ ਨੂੰ, ਹਿੰਦੁਸਤਾਨੀ ਵਾਸੀ ਨੂੰ ਉਹਦੀ ਹੈਸ- ਹੈਸੀਅਤ ਦੇ ਮੁਤਾਬਕ ਉਹਨੂੰ ਰੱਜਵਾਂ ਜਿਹੜਾ ਅੰਨ ਹੈ ਉਹ ਮੁਹੱਈਆ ਕਰਾਉਣਾ ਚਾਹੀਦਾ। ਪਰ ਇਹ ਸਰਕਾਰਾਂ ਕਿਸਾਨਾਂ ਤੇ ਜ਼ੁਲਮ ਕਰਕੇ ਇਹ ਸਿਰਫ ਅਮੀਰਾਂ ਦੇ, ਅਡਾਨੀ ਅੰਬਾਨੀ ਤੇ ਮਲਟੀਨੈਸ਼ਨਲ ਕੰਪਨੀਆਂ ਦੇ ਯਾਰ ਬਣੇ ਨੇ, ਉਹਨਾਂ ਕੋਲ ਇਹ ਵੇਚ ਕੇ ਸਾਨੂੰ ਮਤਲਬ ਭੁੱਖੇ ਮਾਰਨਾ ਚਾਹੁੰਦੇ ਆ। ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸੰਯੁਕਤ ਮੋਰਚੇ ਨੇ ਜੋ ਐਮਰਜੈਂਸੀ ਐਲਾਨ ਕੀਤਾ ਸੀ ਕਿ ਤੇਈ ਤਰੀਕ ਨੂੰ, ਕਿਉਂਕਿ ਅਸੀਂ ਬਾਈ ਨੂੰ ਐਜੀਟੇਸ਼ਨ ਤੋਂ ਉੱਠੇ ਹਾਂ ਔਰ ਤੇਈ ਨੂੰ ਜਿਹੜਾ ਉਹਨਾਂ ਨੇ ਐਲਾਨ ਕਰਤਾ ਕਿ ਡੀਸੀ ਦਫ਼ਤਰਾਂ ਦੇ ਬਾਹਰ ਇਹ ਜਿਹੜੇ ਇਹਨਾਂ ਦੇ ਮੋਦੀ ਸਰਕਾਰ, ਅਮਿਤ ਸ਼ਾਹ, ਖੱਟਰ ਤੇ ਅਨਿਲ ਵਿਜ, ਇਹਨਾਂ ਦੇ ਜਿਹੜੇ ਪੁਤਲੇ ਨੂੰ ਫੂਕੇ ਜਾਣ ਔਰ ਉਹਨਾਂ ਨੂੰ ਅਲਟੀਮੇਟਮ ਦਿੱਤਾ ਜਾਏ ਕਿ ਬੀਜੇਪੀ ਆਵਾਜ਼ ਆ ਜਾ, ਕਿਸਾਨਾਂ ਨਾਲ ਖਹਿਣਾ ਬੰਦ ਕਰ ਦੇ। ਔਰ ਇਸ ਤੋਂ ਬਾਅਦ ਚ ਚੌ ਆਪਣੇ ਛੱਬੀ ਤਰੀਕ ਨੂੰ ਟਰੈਕਟਰ ਮਾਰਚ ਕਰਕੇ ਵਿਰੋਧ ਕੀਤਾ ਜਾਏਗਾ ਔਰ ਇਸ ਤੋਂ ਬਾਅਦ ਚ ਚੌਦਾਂ ਮਾਰਚ ਨੂੰ ਆਲ ਇੰਡੀਆ ਦਾ ਜਿੰਨਾ ਵੀ ਸੰਯੁਕਤ ਮੋਰਚਾ ਦਿੱਲੀ ਦੇ ਵਿੱਚ ਉਹਨਾਂ ਦੀ ਬੈਠਕ ਹੋ ਰਹੀ ਹੈ, ਉਹ ਅਗਲੀ ਨਾ- ਰਣਨੀਤੀ ਜਿਹੜੀ ਉਹ ਤਿਆਰ ਕਰਨਗੇ, ਕਿਉਂਕਿ ਜਿਹੜਾ ਕੀਤਾ ਐਗਰੀਮੈਂਟ ਹੈ ਉਹਨੂੰ ਉਹ ਬਹਾਲ ਕਰਾ ਕੇ ਹੀ ਰਹਿਣਗੇ, ਭਾਵੇਂ ਮੋਦੀ ਦੇ ਖਿਲਾਫ ਜਿੰਨਾ ਮਰਜ਼ੀ ਜਾਣਾ ਰਹੇ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਕਿ ਕਿਸਾਨ ਵੀਰੋ, ਪਛਾਣ ਜਾਓ ਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਕੌਣ ਹੈ? ਬੀਜੇਪੀ। ਇਸ ਕਰਕੇ ਬੀਜੇਪੀ ਨੂੰ ਮੂੰਹ ਨਾ ਲਾਓ, ਇਹਨਾਂ ਨੂੰ ਆਪਣੇ ਪਿੰਡਾਂ ਕਸਬਿਆਂ ਦੇ ਵਿੱਚ ਵੜਨ ਨਾ ਦਿਓ।